ਅੱਜ Hoshiarpur ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ, ਸੁੰਦਰ ਸ਼ਾਮ ਅਰੋੜਾ ਜੀ ਵੱਲੋਂ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਅਨੁਸਾ- ਅਨੁਸਾਰ ਅੱਜ ਡਿਪਟੀ ਕਮਿਸ਼ਨਰ Hoshiarpur ਨੂੰ Memorandum ਦਿੱਤਾ ਜਾਏਗਾ। ਜ਼ਿਲ੍ਹਾ ਕਾਂਗਰਸ ਦੇ ਕਾਰਜਕਰਤਾ, ਆਫਿਸ ਬੇਅਰਰ ਸਾਰੇ ਹੀ ਇੱਥੇ ਮੌਜੂਦ ਆ। ਇਹ ਸਾਰੇ ਨਾਲ ਜਾ ਕੇ ਆਫਿਸ ਬੇਅਰਰ ਆਪਣੇ ਅੱਜ ਡਿਪਟੀ ਕਮਿਸ਼ਨਰ Hoshiarpur ਨੂੰ Memorandum ਦਊਗੇ ਕਿ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਟਿੱਪਣੀ ਕੀਤੀ ਗਈ ਲੋਕ ਸਭਾ ਦੇ ਵਿੱਚ, ਅਮਿਤ ਸ਼ਾਹ ਜੀ ਨੇ, ਆਪਣੇ ਸਾਡੇ ਹੋਮ ਮਿਨਿਸਟਰ ਨੇ, ਉਹਨਾਂ ਦੇ ਜੋ ਟਿੱਪਣੀ ਹੈ, ਉਸ ਟਿੱਪਣੀ ਨੂੰ ਦੇ- ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ Memorandum Memorandum ਦੇ ਰਹੇ ਹਾਂ। ਬਾਬਾ ਸਾਹਿਬ ਅੰਬੇਦਕਰ ਨੂੰ ਉਹਨਾਂ ਨੇ ਬੜੀ ਗਲਤ ਟਿੱਪਣੀ ਕੀਤੀ। ਬਾਬਾ ਸਾਹਿਬ ਅੰਬੇਦਕਰ ਨੇ ਅਗਰ ਸੰਵਿਧਾਨ ਨਾ ਦਿੱਤਾ ਹੁੰਦਾ ਤੇ ਅੱਜ ਹਿੰਦੁਸਤਾਨ ਇੰਨੀ ਤਰੱਕੀ ਨਾ ਕਰਦਾ। ਹਿੰਦੁਸਤਾਨ ਦੀ ਤਰੱਕੀ ਜਿਹੜੀ ਆ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਲਿਖਣ ਤੋਂ ਬਾਅਦ ਇਹ ਜੋ ਇੰਪਲੀਮੈਂਟ ਹੋਇਆ, ਉਸ ਕਰਕੇ ਬਾਬਾ ਸਾਹਿਬ ਦੀ ਸਾਰੀ ਸੋਚ ਤੇ ਸਾਰੇ ਲੋਕ ਅਸੀਂ ਪਹਿਰਾ ਦੇ ਰਹੇ ਹਾਂ ਔਰ ਪਹਿਰਾ ਦਿੰਦਾ ਰਵਾਂ ਦਿੰਦੇ ਰਵਾਂਗੇ। ਦੇਖੋ, ਇਹ ਤਾਂ ਉਹਨਾਂ ਦਾ ਆਪਣਾ ਮਸਲਾ ਹੈ ਨਾ ਕਿ ਉਹ ਦਿੰਦੇ ਕੀ ਕਰਦੇ ਆ, ਕੀ ਟਿੱਪਣੀ ਦਿੰਦੇ ਆ। ਇੱਕ ਟਿੱਪਣੀ ਤਾਂ ਕਰ ਬੈਠੇ ਲੋਕ ਸਭਾ ਦੇ ਵਿੱਚ, ਉਹਨਾਂ ਨੇ ਤਾਂ ਬਾਹਰ ਵਿੱਚ ਕੋਈ ਗੱਲ ਵੀ ਨਹੀਂ ਕੀਤੀ।
ਅੱਜ ਦਾ ਸਾਡਾ ਜਿਹੜਾ ਇਹ ਰੋਸ ਧਰਨਾ ਹੈ, ਇਹ ਵਿਧਾਨ ਸਭਾ Hoshiarpur ਵੱਲੋਂ ਦਿੱਤਾ ਜਾ ਰਿਹਾ। ਕਾਂਗਰਸੀ ਵਰਕਰ ਸਾਰੇ ਵਿਧਾਨ ਸਭਾ Hoshiarpur ਦੇ ਇਕੱਠੇ ਹੋਏ ਆ, ਜਿਹੜਾ ਕਿ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਹੜੇ ਕਿ ਸਾਡੇ ਬਹੁਤ ਹੀ ਮਾਣਯੋਗ ਨੇ, ਉਹਨਾਂ ਨੇ ਸੰਵ- ਸੰਵਿਧਾਨ ਦੀ ਰਚਨਾ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ। ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਉਹ ਟਿੱਪਣੀ ਜਦੋਂ ਤੁਸੀਂ ਉਹ ਵੀਡੀਓ ਬਾਰ-ਬਾਰ ਦੇਖੋਗੇ, ਉਹ ਕੋਈ ਇਦਾਂ ਨਹੀਂ ਹੈ ਵੀ ਕੋਈ ਅਚਾਨਕ ਮੂੰਹ ਚੋਂ ਨਿਕਲ ਗਿਆ। ਉਹਨਾਂ ਨੇ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਪਲੈਨਿੰਗ ਦੇ ਤਹਿਤ ਪੰਜ ਸੱਤ ਵਾਰੀ ਨਾਮ ਲੈ ਕੇ ਕਿਹਾ ਔਰ ਉਹਨਾਂ ਨੇ ਇਹ ਕਰਨ ਦੇ ਪਿੱਛੇ ਉਹਨਾਂ ਨੇ ਸਮਾਜ ਨੂੰ ਵੰਡਣ ਦੀ ਉਹਨਾਂ ਦੀ ਕੋਸ਼ਿਸ਼ ਆ, ਜਿਹੜੇ ਕਿ ਕਾਂਗਰਸ ਪਾਰਟੀ ਕਦੇ ਵੀ ਨਹੀਂ ਉਹਨਾਂ ਨੂੰ ਮਨਸੂਬੇ ਦੇ ਵਿੱਚ ਕਾਮਯਾਬ ਹੋਣ ਦਿੱਤਾ ਜਾਵੇਗਾ ਕਿ ਉਹ ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਂਗਰਸ ਪਾਰਟੀ ਅਪੀਲ ਕਰਦੀ ਸਾਰੇ ਦੇਸ਼ ਵਾਸੀਆਂ ਨੂੰ ਕਿ ਅਮਿਤ ਸ਼ਾਹ ਦੇ ਅਸਤੀਫੇ ਦੇ ਖਿਲਾਫ ਸਾਡੇ ਰੋਸ ਧਰਨੇ ਦੇ ਵਿੱਚ ਸਾਡਾ ਸਾਥ ਦੇਣ, ਤਾਂ ਕਿ ਗਾਂਹ ਦੇ ਵਿੱਚ ਕੋਈ ਵੀ ਲੀਡਰ ਐਦਾਂ ਦੀ ਬੇਵਕੂਫੀ ਔਰ ਗੈਰ ਜ਼ਿੰਮੇਦਾਰਾਨਾ ਪ੍ਰਤੀ ਟਿੱਪਣੀ ਕਰਨ ਦੀ ਹਿਮਾਕਤ ਨਾ ਕਰੇ। ਧੰਨਵਾਦ।
ਅੱਜ Hoshiarpur ਦੇ ਵਿੱਚ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ, ਸੁੰਦਰ ਸ਼ਾਮ ਅਰੋੜਾ ਜੀ ਵੱਲੋਂ ਔਰ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਅਨੁਸਾ- ਅਨੁਸਾਰ ਅੱਜ ਡਿਪਟੀ ਕਮਿਸ਼ਨਰ Hoshiarpur ਨੂੰ Memorandum ਦਿੱਤਾ ਜਾਏਗਾ। ਜ਼ਿਲ੍ਹਾ ਕਾਂਗਰਸ ਦੇ ਕਾਰਜਕਰਤਾ, ਆਫਿਸ ਬੇਅਰਰ ਸਾਰੇ ਹੀ ਇੱਥੇ ਮੌਜੂਦ ਆ। ਇਹ ਸਾਰੇ ਨਾਲ ਜਾ ਕੇ ਆਫਿਸ ਬੇਅਰਰ ਆਪਣੇ ਅੱਜ ਡਿਪਟੀ ਕਮਿਸ਼ਨਰ Hoshiarpur ਨੂੰ Memorandum ਦਊਗੇ ਕਿ ਜੋ ਬਾਬਾ ਸਾਹਿਬ ਅੰਬੇਦਕਰ ਜੀ ਦੇ ਬਾਰੇ ਟਿੱਪਣੀ ਕੀਤੀ ਗਈ ਲੋਕ ਸਭਾ ਦੇ ਵਿੱਚ, ਅਮਿਤ ਸ਼ਾਹ ਜੀ ਨੇ, ਆਪਣੇ ਸਾਡੇ ਹੋਮ ਮਿਨਿਸਟਰ ਨੇ, ਉਹਨਾਂ ਦੇ ਜੋ ਟਿੱਪਣੀ ਹੈ, ਉਸ ਟਿੱਪਣੀ ਨੂੰ ਦੇ- ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ Memorandum Memorandum ਦੇ ਰਹੇ ਹਾਂ। ਬਾਬਾ ਸਾਹਿਬ ਅੰਬੇਦਕਰ ਨੂੰ ਉਹਨਾਂ ਨੇ ਬੜੀ ਗਲਤ ਟਿੱਪਣੀ ਕੀਤੀ। ਬਾਬਾ ਸਾਹਿਬ ਅੰਬੇਦਕਰ ਨੇ ਅਗਰ ਸੰਵਿਧਾਨ ਨਾ ਦਿੱਤਾ ਹੁੰਦਾ ਤੇ ਅੱਜ ਹਿੰਦੁਸਤਾਨ ਇੰਨੀ ਤਰੱਕੀ ਨਾ ਕਰਦਾ। ਹਿੰਦੁਸਤਾਨ ਦੀ ਤਰੱਕੀ ਜਿਹੜੀ ਆ, ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਲਿਖਣ ਤੋਂ ਬਾਅਦ ਇਹ ਜੋ ਇੰਪਲੀਮੈਂਟ ਹੋਇਆ, ਉਸ ਕਰਕੇ ਬਾਬਾ ਸਾਹਿਬ ਦੀ ਸਾਰੀ ਸੋਚ ਤੇ ਸਾਰੇ ਲੋਕ ਅਸੀਂ ਪਹਿਰਾ ਦੇ ਰਹੇ ਹਾਂ ਔਰ ਪਹਿਰਾ ਦਿੰਦਾ ਰਵਾਂ ਦਿੰਦੇ ਰਵਾਂਗੇ। ਦੇਖੋ, ਇਹ ਤਾਂ ਉਹਨਾਂ ਦਾ ਆਪਣਾ ਮਸਲਾ ਹੈ ਨਾ ਕਿ ਉਹ ਦਿੰਦੇ ਕੀ ਕਰਦੇ ਆ, ਕੀ ਟਿੱਪਣੀ ਦਿੰਦੇ ਆ। ਇੱਕ ਟਿੱਪਣੀ ਦਾ ਕਰ ਬੈਠੇ ਲੋਕ ਸਭਾ ਦੇ ਵਿੱਚ, ਉਹਨਾਂ ਨੇ ਤਾਂ ਬਾਹਰ ਵਿੱਚ ਕੋਈ ਗੱਲ ਵੀ ਨਹੀਂ ਕੀਤੀ।
ਅੱਜ ਦਾ ਸਾਡਾ ਜਿਹੜਾ ਇਹ ਰੋਸ ਧਰਨਾ ਹੈ, ਇਹ ਵਿਧਾਨ ਸਭਾ Hoshiarpur ਵੱਲੋਂ ਦਿੱਤਾ ਜਾ ਰਿਹਾ। ਕਾਂਗਰਸੀ ਵਰਕਰ ਸਾਰੇ ਵਿਧਾਨ ਸਭਾ Hoshiarpur ਦੇ ਇਕੱਠੇ ਹੋਏ ਆ, ਜਿਹੜਾ ਕਿ ਅਮਿਤ ਸ਼ਾਹ ਨੇ ਸੰਸਦ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ, ਜਿਹੜੇ ਕਿ ਸਾਡੇ ਬਹੁਤ ਹੀ ਮਾਣਯੋਗ ਨੇ, ਉਹਨਾਂ ਨੇ ਸੰਵ- ਸੰਵਿਧਾਨ ਦੀ ਰਚਨਾ ਕੀਤੀ ਆ, ਉਹਨਾਂ ਦੇ ਖਿਲਾਫ ਜਿਹੜੀ ਉਹਨਾਂ ਨੇ ਟਿੱਪਣੀ ਕੀਤੀ। ਮੈਂ ਇਹਦੇ ਵਿੱਚ ਇਹ ਦੱਸਣਾ ਚਾਹੁੰਦਾ ਕਿ ਉਹ ਟਿੱਪਣੀ ਜਦੋਂ ਤੁਸੀਂ ਉਹ ਵੀਡੀਓ ਬਾਰ-ਬਾਰ ਦੇਖੋਗੇ, ਉਹ ਕੋਈ ਇਦਾਂ ਨਹੀਂ ਹੈ ਵੀ ਕੋਈ ਅਚਾਨਕ ਮੂੰਹ ਚੋਂ ਨਿਕਲ ਗਿਆ। ਉਹਨਾਂ ਨੇ ਬਹੁਤ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ, ਪਲੈਨਿੰਗ ਦੇ ਤਹਿਤ ਪੰਜ ਸੱਤ ਵਾਰੀ ਨਾਮ ਲੈ ਕੇ ਕਿਹਾ ਔਰ ਉਹਨਾਂ ਨੇ ਇਹ ਕਰਨ ਦੇ ਪਿੱਛੇ ਉਹਨਾਂ ਨੇ ਸਮਾਜ ਨੂੰ ਵੰਡਣ ਦੀ ਉਹਨਾਂ ਦੀ ਕੋਸ਼ਿਸ਼ ਆ, ਜਿਹੜੇ ਕਿ ਕਾਂਗਰਸ ਪਾਰਟੀ ਕਦੇ ਵੀ ਨਹੀਂ ਉਹਨਾਂ ਨੂੰ ਮਨਸੂਬੇ ਦੇ ਵਿੱਚ ਕਾਮਯਾਬ ਹੋਣ ਦਿੱਤਾ ਜਾਵੇਗਾ ਕਿ ਉਹ ਇਸ ਤਰ੍ਹਾਂ ਦੀ ਟਿੱਪਣੀਆਂ ਕਰਕੇ ਸਮਾਜ ਨੂੰ ਵੰਡਣ ਦੀ ਕੋਸ਼ਿਸ਼ ਕਰ ਰਹੇ ਨੇ। ਕਾਂਗਰਸ ਪਾਰਟੀ ਅਪੀਲ ਕਰਦੀ ਸਾਰੇ ਦੇਸ਼ ਵਾਸੀਆਂ ਨੂੰ ਕਿ ਅਮਿਤ ਸ਼ਾਹ ਦੇ ਅਸਤੀਫੇ ਦੇ ਖਿਲਾਫ ਸਾਡੇ ਰੋਸ ਧਰਨੇ ਦੇ ਵਿੱਚ ਸਾਡਾ ਸਾਥ ਦੇਣ, ਤਾਂ ਕਿ ਗਾਂਹ ਦੇ ਵਿੱਚ ਕੋਈ ਵੀ ਲੀਡਰ ਐਦਾਂ ਦੀ ਬੇਵਕੂਫੀ ਔਰ ਗੈਰ ਜ਼ਿੰਮੇਦਾਰਾਨਾ ਪ੍ਰਤੀ ਟਿੱਪਣੀ ਕਰਨ ਦੀ ਹਿਮਾਕਤ ਨਾ ਕਰੇ। ਧੰਨਵਾਦ।